ਇਸ ਦੁਨੀਆ ਦੇ ਵਿੱਚ ਕੋਈ ਕਿਸੇ ਨੂੰ ਅਮੀਰ ਸਮਝਦਾ, ਕੋਈ ਕਿਸੇ ਨੂੰ ਗਰੀਬ ਸਮਝਦਾ। ਜੇ ਮੰਨਿਆ ਜਾਵੇ ਤਾਂ ਇੱਥੇ ਕੋਈ ਗਰੀਬ ਨਹੀਂ, ਕੋਈ ਅਮੀਰ ਨਹੀਂ, ਸਭ ਸਧਾਰਨ ਬੰਦੇ ਨੇ। ਕਿਉਂਕਿ ਜਿਸ ਦੇ ਵਿੱਚ ਇਨਸਾਨੀਅਤ ਆ, ਜੋ ਕਿਸੇ ਦਾ ਭਲਾ ਕਰ ਰਿਹਾ, ਜੋ ਕਿਸੇ ਨੂੰ ਰਸਤੇ ਪਾ ਰਿਹਾ, ਜੋ ਕਿਸੇ ਦਾ ਬੁਰਾ ਨਹੀਂ ਸੋਚਦਾ, ਜਿਸ ਵਿੱਚ ਇਨਸਾਨੀਅਤ ਭਰੀ ਆ, ਜੋ ਕੁਦਰਤ ਨੂੰ ਸੰਭਾਲ ਰਿਹਾ, ਉਹਦੇ ਵਰਗਾ ਅਮੀਰ ਬੰਦਾ ਕੋਈ ਨਹੀਂ। ਜਿਹੜੇ ਕੋਲੇ ਧਨ, ਦੌਲਤ, ਸ਼ੋਹਰਤ, ਪੈਸਾ ਗਾ, ਉਹ ਅਮੀਰ ਨਹੀਂ ਹੁੰਦਾ, ਕਿਉਂਕਿ ਅਮੀਰ ਬੰਦਾ ਉਹ ਹੁੰਦਾ ਜਿਸ ਦਾ ਦਿਲ ਵੱਡਾ, ਜੋ ਇਨਸਾਨੀਅਤ ਨੂੰ ਸਮਝ ਰਿਹਾ, ਜੋ ਬੁਰੇ ਸਮੇਂ ਦੇ ਵਿੱਚ ਖੜ੍ਹਦਾ, ਜੋ ਬੁਰੇ ਦਾ ਭਲਾ ਕਰ ਰਿਹਾ, ਜੋ ਕੁਦਰਤ ਨੂੰ ਸਮਝ ਰਿਹਾ। ਜਿਸ ਦੇ ਵਿੱਚ ਹਉਮੈ ਹੰਕਾਰ, ਉਹ ਕਾਹਦਾ ਅਮੀਰ ਆ? ਅਮੀਰ ਬੰਦਾ ਉਹੀ ਆ ਜੋ ਕਿਸੇ ਦਾ ਬੁਰਾ ਵਕਤ ਸੰਭਾਲੇ, ਸਾਥ ਦੇਵੇ।